ਗੁਰਮੁਖ ਪਿਆਰਿਓ, ਹੁਣ ਵੇਖੋ ਮਨ ਜਿਉਂ ਹੀ ਇੱਥੇ ਤ੍ਰੈ ਗੁਣਾਂ ਦੇ ਵਿੱਚ, ਜਦੋਂ ਹੀ ਇੱਥੇ ਖੇਡ ਦੇ ਵਿੱਚ ਇਹਨੂੰ ਉਤਾਰਿਆ ਜਾਂਦਾ, ਤੇ ਜਿਉਂ ਹੀ ਕਾਲ ਦੇ ਦੇਸ਼ ਦੇ ਵਿੱਚ ਆਉਂਦਾ, ਤੇ ਕਾਲ ਦੇ ਦੇਸ਼ ਦੇ ਵਿੱਚ ਆਉਂਦਾ ਹੀ ਤ੍ਰੈ ਗੁਣਾਂ 'ਚ ਚਲਾ ਜਾਂਦਾ। ਜਦੋਂ ਜੀਵ ਤ੍ਰੈ ਗੁਣਾਂ ਤੇ ਆ ਜਾਂਦਾ ਵਾ, ਪਰਵਾਨਾ ਜਿਹੜਾ ਵਾ, ਜਦੋਂ ਬਗਾਨੇ ਦੇਸ਼ 'ਚ ਕੋਈ ਜਾਂਦਾ, ਮੰਨ ਲਓ ਉਹਦੇ ਕੋਲ ਪਰਵਾਨਾ ਨਹੀਂ ਹੁੰਦਾ, ਪ੍ਰਵਾਨਗੀ ਨਹੀਂ ਹੁੰਦੀ, ਤੇ ਉਹਨੂੰ ਫੜ ਲਿਆ ਜਾਂਦਾ। ਹੁਣ ਇੱਧਰ ਵੀ ਜਦੋਂ ਇਹ ਆਉਂਦਾ ਵਾ, ਮਹਾਰਾਜ ਕਹਿੰਦੇ, ਨਾਮ ਬਿਨਾ ਖੋਟੇ ਨਹੀਂ ਠਾਰ, ਨਾਮ ਰਤਨ ਪਰਵਾਨੋ, ਪਤ ਮਤ ਪੂਰੀ ਪੂਰਾ ਪਰਵਾਨਾ, ਨਾ ਆਵੇ ਨਾ ਜਾਸੀ, ਨਾਨਕ ਗੁਰਮੁਖ ਆਪ ਪਛਾਣੇ, ਪ੍ਰਭ ਜੈਸੇ ਅਬਿਨਾਸੀ। ਕਹਿੰਦੇ ਹੁਣ ਨਾਮ ਤੋਂ ਬਿਨਾਂ ਇਹਨੂੰ ਠਾਰ ਨਹੀਂ ਮਿਲਦੀ। ਜਿੱਦਾਂ ਇੱਧਰ ਪਰਵਾਨਾ ਹੋਵੇ ਸਾਡੇ ਕੋਲ ਤਾਂ ਸਾਨੂੰ ਠਾਰ ਮਿਲ ਜਾਂਦੀ ਹੈ ਵਿਦੇਸ਼ 'ਚ। ਇਹਨੂੰ ਚੋਰ ਸਮਝ ਕੇ ਫਿਰ ਕੀ ਬੰਦੀਖਾਨੇ 'ਚ ਬੰਦ ਕਰ ਲੈਂਦੇ ਆ, ਜਿੱਦਾਂ ਉੱਧਰ ਫੜਿਆ ਜਾਂਦਾ, ਇੱਧਰਲੇ ਬੰਨੇ ਕਿਸੇ ਪਰਦੇਸ 'ਚ ਜਾਵੇ ਬਿਨਾਂ ਪ੍ਰਵਾਨਗੀ ਤੋਂ। ਤੇ ਇੱਧਰ ਹੁਣ ਜਿੰਨੇ ਵੀ ਇਦਾਂ ਆਉਂਦੇ ਆ, ਜਿਨ੍ਹਾਂ ਕੋਲ ਪਰਵਾਨਾ ਨਹੀਂ ਆ, ਉਹ ਸਾਰਿਆਂ ਨੂੰ ਕਾਲ ਫਿਰ ਬੰਨ੍ਹ ਲੈਂਦਾ। ਸਾਰਿਆਂ ਨੂੰ ਕਾਲ ਕੀ ਕਰਦਾ? ਬੰਨ੍ਹ ਲੈਂਦਾ। ਹੁਣ ਸਾਰੇ ਜੱਗ ਨੂੰ ਕਾਲ ਨੇ ਬੰਨ੍ਹਿਆ ਹੋਇਆ, ਮਹਾਰਾਜ ਕਹਿੰਦੇ। ਤੇ ਉਹ ਦੱਸ ਰਹੇ ਆ ਵੀ ਜੇ ਕਾਲ ਦੀ ਕੈਦ ਚੋਂ ਬਾਹਰ ਆ ਤੇ ਇੱਕ ਜਣਾ ਬਾਹਰ ਆ। ਉਹ ਕੌਣ ਆ? ਮਹਾਰਾਜ ਕਹਿੰਦੇ ਆ, ਸਭ ਜਗ ਬਾਂਧਿਓ ਕਾਲ ਕੋ, ਬਿਨ ਗੁਰ ਕਾਲ ਅਫਾਰ। ਗੁਰੂ ਜਿਹੜਾ ਵਾ ਕਾਲ ਦੀ ਕੈਦ ਤੋਂ ਬਾਹਰ ਆ, ਬਾਕੀ ਸਾਰਾ ਸੰਸਾਰ ਉਹਨੇ ਬੰਨ੍ਹਿਆ ਵਾ, ਜਿਹੜਾ ਤ੍ਰੈ ਗੁਣਾਂ 'ਚ ਆ ਜਾਂਦਾ। ਇੱਕ ਗੁਰੂ ਜਿਹੜਾ ਵਾ ਉਹਦੀ ਕੈਦ ਤੋਂ ਬਾਹਰ ਆ, ਜਿਹੜਾ ਕੈਦ ਤੋਂ ਬਾਹਰ ਆ ਉਹੀ ਛੁਡਾ ਸਕਦਾ ਵਾ ਜੀਵ ਨੂੰ। ਹੁਣ ਇਹ ਕੈਦ ਦੇ ਵਿੱਚ ਕਿੱਦਾਂ ਬੰਦ ਕਰਦਾ ਵਾ? ਜਦੋਂ ਮਨ ਇੱਧਰ ਆਉਂਦਾ ਵਾ ਤੇ ਉਹ ਫਿਰ ਗੁਰਬਾਣੀ ਦੇ ਵਿੱਚ ਉਹ ਵੀ ਦੱਸਿਆ, ਉਹ ਜਦੋਂ ਇੱਧਰਲੇ ਬੰਨੇ ਆਉਂਦਾ ਵਾ ਤੇ ਜਿੱਦਾਂ ਇਹਨੂੰ ਕੀ ਆ, ਨਸ਼ਾ ਦੇਣਾ ਸ਼ੁਰੂ ਕਰ ਦਿੰਦੇ ਆ। ਨਸ਼ਾ ਦੇ ਕੇ ਵੀ ਇਹਦੀ ਸੁੱਧ ਬੁੱਧ ਮਾਰੀ ਜਾਵੇ। ਤੇ ਉਹ ਕਿੱਦਾਂ, ਕਿਹੜਾ ਨਸ਼ਾ ਇਹਨੂੰ ਦਿੰਦੇ ਆ, ਉਹ ਫਿਰ ਉਹਨੂੰ ਕਿਹੜੀ ਮਦ ਪਿਆਉਂਦੇ ਆ, ਮਦ ਸ਼ਰਾਬ ਨੂੰ ਕਹਿ ਦਿੰਦੇ ਆ, ਸ਼ਰਾਬ ਖਾਨੇ 'ਚ ਲੈ ਕੇ ਜਾਂਦੇ ਇਹਨੂੰ। ਉਹ ਫਿਰ ਗੁਰਬਾਣੀ 'ਚ ਦੱਸਿਆ ਵਾ ਮਨ ਦੇ ਲਈ ਕਿਹੜੀ ਮਦ ਆ, ਕਿੱਦਾਂ ਪਿਲਾਉਂਦੇ ਆ। ਇੱਥੇ ਫਿਰ ਪੰਜੇ ਜਿਹੜੇ ਆ, ਇਹਨਾਂ ਦੋਸਤੀ ਪਾ ਲੈਂਦੇ ਆ। ਦੋਸਤੀ ਪਾ ਕੇ ਜਿੱਦਾਂ ਬਾਹਰੀ ਤੌਰ ਤੇ ਕੋਈ ਦੋਸਤੀ ਮਾੜੀ ਸੰਗਤ 'ਚ ਜੀਵ ਬੈਠ ਜਾਂਦਾ ਵਾ, ਉਹਨੂੰ ਨਸ਼ਿਆਂ ਤੇ ਲਾ ਦਿੱਤਾ ਜਾਂਦਾ। ਇਦਾਂ ਜਦੋਂ ਪੰਜਾਂ ਦੀ ਅਧੀਨਗੀ ਕਬੂਲ ਕਰ ਲੈਂਦਾ, ਪੰਜਾਂ ਦਾ ਸੰਗੀ ਬਣ ਜਾਂਦਾ, ਫਿਰ ਇਹਨੂੰ ਮਹਾਰਾਜ ਕਹਿੰਦੇ ਆ, ਕਲ ਕਲਵਾਲੀ ਕਾਮ ਮਦ ਮਨੁਆ ਪੀਵਣ ਹਾਰ। ਕਹਿੰਦੇ ਕਾਮ ਜਿਹੜਾ ਉੱਥੇ ਸ਼ਰਾਬ ਦਾ ਕੰਮ ਕਰਦਾ, ਕਾਮ ਵਾਸ਼ਨਾ। ਇਹ ਡਿਊਟੀਆਂ ਵੰਡ ਲੈਂਦੇ ਆ ਵੀ ਕਿਉਂਕਿ ਇਹਨੂੰ ਪਤਾ ਨਾ ਲੱਗੇ। ਇਹ ਪਹਿਲਾਂ ਆਪਣੀਆਂ ਡਿਊਟੀਆਂ ਵੰਡ ਲੈਂਦੇ ਆ ਵੀ ਮੈਂ ਸ਼ਰਾਬ ਦਾ ਕੰਮ ਕਰੂੰਗਾ, ਇਹਨੂੰ ਪਿਲਾਊਂਗਾ, ਮੈਂ ਫਲਾਣਾ ਕੰਮ ਕਰੂੰਗਾ, ਮੈਂ ਫਲਾਣਾ ਕਰੂੰਗਾ। ਉਹ ਕੀ ਕੀ ਕੰਮ ਕਰਦੇ ਫਿਰ ਦੱਸਦੇ ਆ। ਕਹਿੰਦੇ ਕਲ ਕਲਵਾਲੀ ਕਾਮ ਮਦ ਮਨੁਆ ਪੀਵਣ ਹਾਰ। ਕਹਿੰਦੇ ਕ੍ਰੋਧ ਕਟੋਰੀ ਮੋਹ ਭਰੀ, ਕ੍ਰੋਧ ਦੀ ਕਟੋਰੀ ਬਣਾ ਕੇ ਤੇ ਮੋਹ ਵਿੱਚ ਭਰ ਦਿੰਦੇ ਆ। ਤੇ ਪਿਲਾਉਂਦਾ ਕੌਣ ਆ? ਪਿਲਾਵਾ ਹੰਕਾਰ। ਹੰਕਾਰ ਦੇ ਵਿੱਚ ਉਹ ਫਿਰ ਵੇਖੋ ਬੰਦਾ ਲਬ ਲੋਭ ਹੰਕਾਰ ਦੇ ਵਿੱਚ ਕਿਸੇ ਨੂੰ ਸਮਝਦਾ ਨਹੀਂ। ਤੇ ਜਦੋਂ ਇਹ ਲਹਿਰ ਆਉਂਦੀ ਆ ਲਬ ਦੀ, ਤੇ ਲੋਭ ਦੀ ਲਹਿਰ ਆਉਂਦੀ ਆ, ਤੇ ਫਿਰ ਉਹ ਜਿੱਦਾਂ ਇੱਕ ਕੁੱਤਾ ਹਲਕ ਜਾਂਦਾ ਵਾ, ਮਹਾਰਾਜ ਗੁਰਬਾਣੀ 'ਚ ਦੱਸਦੇ, ਕਹਿੰਦੇ ਕੁੱਤੇ ਦੀ ਨਿਆਈਂ ਇਹਦਾ ਜੀਵ, ਜਿਉ ਕੂਕਰ ਹਰਕਾਇਆ ਧਾਵੇ ਦਹਿ ਦਿਸ ਦਾਏ।
ਫਿਰ ਉਹ ਵੇਖਦਾ ਨਹੀਂ ਆ, ਆਪਣਾ ਪਰਾਇਆ ਨਹੀਂ ਦੇਖਦਾ। ਫਿਰ ਹੋ ਸਕਦਾ ਉਹ ਘਰ 'ਚ ਜਿਹਨੇ ਰੱਖਿਆ ਉਹ ਮਾਲਕ ਨੂੰ ਹੀ ਵੱਢ ਦੇ। ਜਦੋਂ ਲੋਭ ਦੀ ਲਹਿਰ ਆਉਂਦੀ ਹੈ ਨਾ, ਉਹ ਫਿਰ ਦੇਖਦਾ ਨਹੀਂ ਆ, ਉਹ ਉਹਨੂੰ ਵੀ ਵੱਢ ਸਕਦਾ। ਇੱਥੇ ਫਿਰ ਮਹਾਰਾਜ ਕਹਿੰਦੇ ਆ, ਕਲ ਕਲਵਾਲੀ ਕਾਮ ਮਦ ਮਨੂਆ ਪੀਵਣ ਹਾਰ, ਕ੍ਰੋਧ ਕਟੋਰੀ ਮੋਹ ਭਰੀ ਪੀਲਾਵਾ ਹੰਕਾਰ, ਮਜਲਸ ਕੂੜੇ ਲੱਭ ਕੀ ਪੀ ਪੀ ਹੋਏ ਖੁਆਰ। ਮਜਲਸ ਕਹਿੰਦੇ ਆ ਮਹਿਫਲ ਨੂੰ। ਲੋਭ ਦੀ ਮਹਿਫਲ 'ਚ ਬੈਠ ਕੇ ਕਹਿੰਦਾ ਪੀਣਾ ਸ਼ੁਰੂ ਕਰ ਦਿੰਦਾ। ਫਿਰ ਹੁਣ ਇੱਥੇ ਇਹ ਜਿਹੜੇ ਕਾਲ ਦੇ ਪੰਜ ਦੂਤ ਆ, ਫਿਰ ਉਹਨੂੰ ਕਹਿੰਦੇ, ਕਾਲ ਨੂੰ ਕਹਿੰਦੇ ਆ ਵੀ ਤੁਸੀਂ ਕਹਿੰਦੇ ਸੀ ਵੀ ਇਹਦੀ ਜਦੋਂ ਇਹਨੂੰ ਨਸ਼ਾ ਦਓਗੇ, ਇਹਦੀ ਸੁੱਧ ਬੁੱਧ ਮਾਰੀ ਜਾਏਗੀ, ਇਹ ਨਸ਼ੇ 'ਚ ਚਲਾ ਜਾਏਗਾ। ਪਰ ਕਹਿੰਦੇ ਸਾਨੂੰ ਕਿੱਦਾਂ ਪਤਾ ਲੱਗੇ, ਇਹ ਤੇ ਪੀ ਜਾ ਰਿਹਾ, ਇਹ ਤਾਂ ਪੀ ਜਾ ਰਿਹਾ, ਇਹਨੂੰ ਤਾਂ ਕੋਈ ਅਸਰ ਹੀ ਨਹੀਂ ਹੋ ਰਿਹਾ, ਤੇ ਸਾਨੂੰ ਕਿੱਦਾਂ ਪਤਾ ਲੱਗੇ ਵੀ ਇਹ ਤੇ ਅਸਰ ਹੋ ਗਿਆ? ਉਹ ਫਿਰ ਕਹਿੰਦੇ ਵੀ ਜਦੋਂ ਤੁਸੀਂ ਇਹਨੂੰ ਪਿਲਾਓਗੇ ਤੇ ਇਹਦੀ ਸੁੱਧ ਬੁੱਧ ਮਾਰੀ ਜਾਏਗੀ, ਇਹ ਟਿਕ ਕੇ ਨਹੀਂ ਬਹੇਗਾ। ਕਹਿੰਦੇ ਜਦੋਂ ਤੁਸੀਂ ਇਹਨੂੰ ਪਿਲਾਉਂਦੇ ਰਹੋਗੇ, ਪਿਲਾਉਂਦੇ ਰਹੋਗੇ, ਇਹਨੂੰ ਨਸ਼ਾ ਜਦੋਂ ਚੜ੍ਹ ਜਾਏਗਾ ਫੁੱਲ, ਇਹ ਟਿਕ ਕੇ ਨਹੀਂ ਬਹੇਗਾ। ਇਹ ਕਦੀ ਰਜੋ ਤੇ, ਕਦੀ ਤਮੋ ਤੇ, ਕਦੀ ਸਤੋ ਤੇ, ਵਿਚਾਰਾਂ 'ਚ ਭੱਜਾ ਫਿਰੇਗਾ। ਇਹ ਸਾਡੇ ਮਨ ਦੀ ਕਹਾਣੀ ਚੱਲ ਰਹੀ ਸਾਰਿਆਂ ਦੀ। ਇਹ ਅਸੀਂ ਆਪਣੇ ਆਪ ਨੂੰ ਚੈੱਕ ਕਰਦੇ ਰਹਿਣਾ ਵਾ, ਕਿਤੇ ਸਾਡੇ ਨਾਲ ਤਾਂ ਨਹੀਂ ਇਦਾਂ ਹੋ ਰਿਹਾ ਕਿਸੇ ਨਾਲ। ਉਹ ਕਹਿੰਦੇ ਫਿਰ ਇਹ ਟਿਕ ਕੇ ਨਹੀਂ ਬਹੇਗਾ ਤੇ ਇਹਦਾ ਸਬਰ ਟੁੱਟ ਜਾਏਗਾ। ਤੇ ਸਬਰ ਇਹੋ ਜਿਹਾ ਟੁੱਟ ਜਾਏਗਾ ਵੀ ਬਗਾਨੇ ਘਰ ਲਈ ਧਨ ਪਦਾਰਥ, ਨਾਸਵਾਨ ਚੀਜ਼ਾਂ, ਜੋ ਦ੍ਰਿਸ਼ਟਮਾਨ ਸੰਸਾਰ ਆ, ਉਹਦੀਆਂ ਮੰਗਾਂ ਕਰਨੀਆਂ ਸ਼ੁਰੂ ਕਰ ਦੇਗਾ। ਰਾਤ ਦਿਨ ਉਹਦੀਆਂ ਮੰਗਾਂ ਕਰੇਗਾ। ਸਬਰ ਦੇ ਬੰਨ੍ਹ ਟੁੱਟ ਜਾਣਗੇ। ਇੱਥੇ ਫਿਰ ਬ੍ਰਹਮਾ ਦੇ ਲੜਕੇ ਦੀ ਉਦਾਹਰਨ ਦਿੰਦੇ ਆ, ਨਾਰਦ ਦੀ। ਨਾਰਦ ਜਿਹੜਾ ਸੀ ਉਹ ਟਿਕਦਾ ਨਹੀਂ, ਉਹ ਦੇਵਤਿਆਂ ਦੀ ਵੀ ਲੜਾਈ ਕਰਾ ਦਿੰਦਾ, ਉਹਨੂੰ ਲਾਈ ਭਜਾਈ ਦੀ ਆਦਤ ਸੀ ਥੋੜ੍ਹੀ ਜਿਹੀ, ਇੱਧਰ ਉੱਧਰ ਗੱਲ ਕਰ ਦਿੰਦਾ। ਉਹ ਤਰਲੋਕੀ 'ਚ ਵਿਚਰਦਾ ਸੀ। ਤੇ ਉੱਥੇ ਫਿਰ ਕਹਿੰਦੇ, ਨਾ ਸਬੂਰ ਹੋਵੈ ਫਿਰ ਮੰਗੈ, ਨਾਰਦ ਕਰੇ ਖੁਆਰੀ। ਉਹ ਫਿਰ ਮੰਗਦਾ ਵਾ, ਧਨ ਪਦਾਰਥ ਮੰਗਣੇ ਸ਼ੁਰੂ ਕਰ ਦਿੰਦਾ। ਜਦੋਂ ਇਹਨੂੰ ਫਿਰ ਨਸ਼ਾ ਚੜ੍ਹ ਜਾਂਦਾ ਵਾ, ਫਿਰ ਉਹ ਜਦੋਂ ਨਸ਼ਾ ਚੜ੍ਹ ਜਾਂਦਾ ਇਹਨੂੰ ਫਿਰ ਬੰਨ੍ਹ ਕੇ, ਕਾਲ ਇਹਨਾਂ ਨੂੰ ਹੁਕਮ ਦਿੰਦਾ ਵੀ ਇਹਨੂੰ ਬੰਨ੍ਹ ਕੇ ਬੰਦੀਖਾਨੇ ਦੇ ਵਿੱਚ ਸੁੱਟ ਦਿਓ। ਉੱਥੇ ਫਿਰ ਬੰਦੀਖਾਨੇ 'ਚ ਕਿੱਦਾਂ ਸੁੱਟਦੇ? ਕਹਿੰਦੇ ਲੱਭ ਅੰਧੇਰਾ ਬੰਦੀਖਾਨਾ, ਔਗਣ ਪੈਰ ਲੁਹਾਰੀ। ਕਹਿੰਦੇ ਮਾਇਆ ਜਲ ਖਾਈ, ਪਾਣੀ ਘਰ ਬਾਂਧਿਆ, ਸਤ ਕੇ ਆਸਣ ਪੁਰਖ ਰਹੇ। ਕਹਿੰਦੇ ਫਿਰ ਮਾਇਆ ਜਿਹੜੀ ਆ, ਮਾਇਆ ਦੀ ਖਾਈ ਬਣ ਜਾਂਦੀ ਆ, ਉਹ 'ਚ ਜਿਹੜਾ ਵਾ ਪਾਣੀ ਜਿਹੜਾ ਭਰ ਦਿੱਤਾ ਜਾਂਦਾ, ਚਾਰ ਚੁਫੇਰੇ ਖਾਈ ਪੁੱਟ ਦਿੱਤੀ ਜਾਂਦੀ ਆ। ਤੇ ਇੱਥੇ ਜਿਹੜਾ ਵਾ ਇਸ ਤਰੀਕੇ ਦੇ ਨਾਲ ਫਿਰ ਕਹਿੰਦੇ ਇਹਨੂੰ ਜਿਹੜਾ ਵਾ ਬੰਨ੍ਹ ਲਿਆ ਜਾਂਦਾ, ਇਹਨੂੰ ਬੰਨ੍ਹ ਕੇ ਕੈਦਖਾਨੇ ਦੇ ਵਿੱਚ ਸੁੱਟ ਦਿੱਤਾ ਜਾਂਦਾ।
ਫਿਰ ਇੱਥੇ ਕੈਦਖਾਨੇ ਦੇ ਬਾਰੇ ਵੀ ਦੱਸਦੇ ਆ, ਉਹ ਕੈਦ ਕਿੱਦਾਂ ਦੀ ਹੈ। ਜਿਹੜੀ ਇੱਥੇ ਮਹਾਰਾਜ ਕਹਿੰਦੇ ਨਾ, ਨਾ ਸਬੂਰ ਹੋਵੇ ਫਿਰ ਮੰਗੇ ਨਾਰਦ ਕਰੇ ਖੁਆਰੀ, ਲਬ ਅੰਧੇਰਾ ਬੰਦੀਖਾਨਾ ਔਗਣ ਪੈਰ ਲੁਹਾਰੀ। ਵੀ ਜਿਹੜਾ ਲਬ, ਜਿਹੜਾ ਲੋਭ ਆ ਤੇ ਔਗਣ ਆ ਜਿਹੜੇ, ਮੋਹ ਦੀ ਇਹਦੇ ਗਲ 'ਚ ਫਾਹੀ ਪਾ ਦਿੱਤੀ ਜਾਂਦੀ ਆ। ਔਗਣ ਤੇ ਲੋਭ ਜਿਹੜੇ ਇਹਦੇ ਪੈਰਾਂ 'ਚ ਬੇੜੀ ਬਣ ਜਾਂਦੇ ਨੇ। ਫਿਰ ਇੱਥੇ ਜਿਹੜੇ ਬੰਦੀਖਾਨੇ 'ਚ ਬੰਦ ਕੀਤਾ, ਕਹਿੰਦੇ ਦੁੱਖ ਦਰਵਾਜ਼ਾ ਰੋਹ ਰਖਵਾਲਾ। ਉਹਨੂੰ ਦੁੱਖ ਦੇ ਦਰਵਾਜ਼ੇ ਲਾਤੇ, ਰੋਹ ਜਿਹੜਾ ਕ੍ਰੋਧ ਆ ਉਹ ਰਖਵਾਲਾ ਬਣਾ ਦਿੱਤਾ ਵੀ ਬਾਹਰ ਨਾ ਨਿਕਲ ਜੇ, 24 ਘੰਟੇ ਜੀਵ ਕ੍ਰੋਧ 'ਚ ਰਹਿੰਦਾ। ਕ੍ਰੋਧ ਨੂੰ ਰਖਵਾਲ ਬਣਾ ਦਿੱਤਾ ਵੀ ਇਹ ਬਾਹਰ ਨਾ ਨਿਕਲ, ਕਿਸੇ ਦੀ ਉਹਦੇ 'ਚ ਗੁੰਜਾਇਸ਼ ਨਹੀਂ ਛੱਡਦੇ। ਉਹ ਇੰਨਾ ਕ੍ਰੋਧੀ ਮਨ ਕਿਸੇ ਦੀ ਸੁਣਦਾ ਨਹੀਂ, ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰੀਏ ਤੇ ਉਹ ਕ੍ਰੋਧੀ ਹੋ ਜਾਂਦਾ ਵੀ ਮੈਂ ਜੋ ਕਰ ਰਿਹਾ ਸਹੀ ਕਰ ਰਿਹਾ। ਤੇ ਇੱਥੇ ਕਹਿੰਦੇ ਦੁੱਖ ਦਰਵਾਜ਼ਾ ਰੋਹ ਰਖਵਾਲਾ, ਆਸ ਅੰਦੇਸ਼ਾ ਦੋਇ ਪਟ ਜੜੇ। ਪਟ ਭਾਵ ਤਖਤੇ, ਆਸ ਅੰਦੇਸ਼ਾ ਦੇ ਜਿਹੜੇ ਆ ਦੋ ਤਖਤੇ ਲਾਤੇ ਇਹਨੂੰ। ਹਾਂਜੀ। ਕਹਿੰਦੇ ਆਸ ਅੰਦੇਸ਼ਾ ਦੇ ਤਖਤੇ ਲਾ ਕੇ ਤੇ ਇਹਨੂੰ ਉੱਥੇ ਬੰਦ ਕਰ ਲਿਆ ਤੇ ਮਾਇਆ ਦੀ ਜਿਹੜੀ ਖਾਈ ਪੁੱਟ ਦਿੱਤੀ। ਹੁਣ ਉਹਦੇ ਵਿੱਚ ਸੁੱਟ ਕੇ ਫਿਰ ਇਹ ਕਾਲ ਨੂੰ ਰਿਪੋਰਟ ਦਿੰਦੇ ਆ ਵੀ ਅਸੀਂ ਆਪਣਾ ਕੰਮ ਕਰ ਦਿੱਤਾ। ਫਿਰ ਕਾਲ ਕੀ ਕਰਦਾ ਵਾ? ਇਹਦੇ ਤੇ ਜਾਲ ਪਾਉਂਦਾ। ਕਾਲ ਕੀ ਕਰਦਾ ਵਾ? ਇਹ ਤੇ ਜਾਲ ਪਾਉਂਦਾ ਵੀ ਇਹ ਨਿਕਲ ਨਾ ਜਾਵੇ। ਇੰਨਾ ਪ੍ਰਬੰਧ ਕੀਤਾ ਜਾਂਦਾ ਮਨ ਦੇ ਲਈ। ਉਹ ਜਾਲ ਕਿੱਥੇ ਕਿੱਥੇ ਪਾਉਂਦਾ ਫਿਰ? ਕਹਿੰਦੇ ਕਾਲ ਜਾਲ ਜਿਹਵਾ ਔਰ ਨੈਣੀ, ਕਾਨੀ ਕਾਲ ਸੁਣੈ ਬਿਖ ਬੈਣੀ। ਹੁਣ ਇਹ ਜਾਲ ਪਾਇਆ ਹੋਇਆ, ਅਸੀਂ ਇਹ ਜਾਲ ਚੋਂ ਨਿਕਲ ਨਹੀਂ ਸਕਦੇ। ਹੁਣ ਦੇਖੋ, ਜਿੱਦਾਂ ਮਨ ਜਿਹੜਾ ਸਾਡਾ ਜਦੋਂ ਇੱਧਰਲੇ ਬੰਨੇ ਆਉਂਦਾ ਤੇ ਮਹਾਰਾਜ ਕਹਿੰਦੇ, ਇਹ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਜੋਤ ਧਰੀ ਨੇਤਰਾਂ ਦੇ ਅੰਦਰ। ਤੇ ਆਹ ਜਿਹੜਾ ਦਰਵਾਜ਼ਾ ਲਾਤਾ ਪਲਕਾਂ, ਇਹ ਜਦੋਂ ਪਲਕਾਂ ਖੋਲ੍ਹਦਾ ਵਾ, ਬਾਹਰ ਦੇਖਦਾ, ਪਰ ਜਦੋਂ ਇਹ ਦਰਵਾਜ਼ਾ ਬੰਦ ਕਰ ਲੈਂਦਾ ਵਾ, ਅੰਦਰ ਨਹੀਂ ਦੇਖ ਸਕਦਾ ਇਹ, ਕਿਉਂਕਿ ਜਾਲ ਪਾਇਆ। ਹੁਣ ਜਦ ਤੱਕ ਜਾਲ ਕੱਟੇਗਾ ਨਹੀਂ, ਇਹ ਇੱਕ ਹਿਸਾਬ ਦਾ ਇਹ ਸਰੀਰ ਸਾਰਾ ਜਾਲ ਹੀ ਆ। ਆ ਜਿੰਨਾ ਸਰੀਰ ਹੈ ਨਾ, ਤ੍ਰੈਗੁਣੀ ਸਰੀਰ, ਇਹ ਸਾਰਾ ਜਾਲ ਹੀ ਆ। ਜਦ ਤੱਕ ਇਹ ਸਰੀਰ ਨੂੰ ਨਹੀਂ ਛੱਡਦਾ, ਇਹ ਤੋਂ ਮੁਕਤ ਨਹੀਂ ਹੁੰਦਾ, ਤਦ ਤੱਕ ਘਰ ਨਹੀਂ ਜਾ ਸਕਦਾ, ਅੰਦਰ ਦੇਖ ਨਹੀਂ ਸਕਦਾ। ਹੁਣ ਦੇਖੋ, ਜਦੋਂ ਅਸੀਂ ਦਰਵਾਜ਼ਾ ਖੋਲ੍ਹਦੇ ਹਾਂ ਤਾਂ ਬਾਹਰ ਸਾਨੂੰ ਇੱਧਰ ਮਾਇਆ ਦੇ ਦੇਸ਼ 'ਚ ਦਿਖਦਾ, ਪਰ ਜਦੋਂ ਇਹ ਦਰਵਾਜ਼ਾ ਬੰਦ ਕਰ ਲੈਂਦੇ ਹਾਂ, ਅੰਦਰ ਦਿਖਦਾ ਹੀ ਨਹੀਂ, ਅੰਦਰ ਦਿਖਦਾ ਹੀ ਨਹੀਂ ਇਹਨੂੰ। ਹੁਣ ਫਿਰ ਜਦੋਂ ਇਸ ਤਰੀਕੇ ਦੇ ਨਾਲ ਇਹਦੀ ਇਹ ਹਾਲਤ ਕਰ ਦਿੰਦੇ ਆ, ਫਿਰ ਪੰਜੇ ਇਹਨੂੰ ਪੁੱਛਦੇ ਆ ਵੀ ਭਲਾ ਦੇਖੀਏ ਤਾਂ ਸਹੀ, ਇਹਨੂੰ ਕੋਈ ਹੋਸ਼ ਹੈਗੀ ਥੋੜ੍ਹੀ ਬਹੁਤੀ? ਇਹਨੂੰ ਪੁੱਛਦੇ ਆ ਵੀ ਤੇਰਾ ਮਾਤਾ ਪਿਤਾ ਕੌਣ ਆ, ਪਤਾ ਤੈਨੂੰ?
ਤੇਰਾ ਜਨਮ ਕਿੱਥੋਂ ਹੋਇਆ ਵਾ? ਤੇਰਾ ਪਰਿਵਾਰ ਕਿਹੜਾ ਭਲਾ? ਉਹਨੂੰ ਪੁੱਛਦੇ ਆ ਫਿਰ ਉੱਥੇ। ਭਾਵ ਕਿ ਜਿਹੜਾ ਸਾਡਾ ਮਨ ਦਾ ਪਰਿਵਾਰ ਆ, ਸੂਖਮ ਪਰਿਵਾਰ ਆ, ਜਿਹੜਾ ਮਨ, ਆਤਮਾ, ਧਰਮ ਰਾਏ, ਚਿੱਤਰਗੁਪਤ, ਹਨਾ, ਇਹ ਸਾਰਾ ਇਹਦੇ ਪਰਿਵਾਰ ਦੇ ਬਾਰੇ ਪੁੱਛਦੇ ਆ। ਸਾਡੇ ਅੰਦਰ ਸਾਰਿਆਂ ਦੇ ਵਿੱਚ ਵਸਾਇਆ ਹੈ ਪਰਿਵਾਰ, ਉਹਨਾਂ ਦੀਆਂ ਡਿਊਟੀਆਂ। ਇਹਨੂੰ ਪੁੱਛਦੇ ਆ ਵੀ ਕੀ ਤੈਨੂੰ ਪਤਾ ਤੂੰ ਕਿੱਥੋਂ ਆਇਆ? ਜੇ ਤੈਨੂੰ ਅੱਜ ਇੱਥੋਂ ਕੱਢ ਦਿੱਤਾ ਜਾਵੇ, ਕਿੱਥੇ ਜਾਏਂਗਾ? ਫਿਰ ਜਦੋਂ ਕਹਿੰਦਾ ਮੈਨੂੰ ਤਾਂ ਪਤਾ ਨਹੀਂ ਹੈ, ਫਿਰ ਕਹਿੰਦੇ ਵੀ ਇਹ ਬੌਰਾ ਹੋ ਗਿਆ, ਕਮਲਾ ਹੋ ਗਿਆ। ਕਹਿੰਦੇ ਨਾਮ ਤੋਂ ਬਗੈਰ ਕੀ ਕਮਲਾ ਹੋ ਗਿਆ। ਕਹਿੰਦੇ ਬਿਨ ਨਾਵੇਂ ਜਗ ਕਮਲਾ ਫਿਰੇ, ਗੁਰਮੁਖ ਨਜ਼ਰੀ ਆਇਆ। ਫਿਰ ਗੁਰਮੁਖਾਂ ਨੇ ਵੇਖਿਆ ਵੀ ਇਹ ਜਿਹੜਾ ਵਾ ਹੁਣ ਕਮਲਾ ਵਾ। ਹੁਣ ਜਿਹੜੇ ਕਮਲੇ ਆ, ਜਦ ਤੱਕ ਨਾਮ ਦਾ ਪਰਵਾਨਾ ਨਹੀਂ ਮਿਲਦਾ, ਜਦ ਤੱਕ ਸ਼ਬਦ ਦਾ ਭੇਦ ਨਹੀਂ ਆਉਂਦਾ, ਤਦ ਤੱਕ ਅਸੀਂ ਇਹ ਮਾਇਆ ਦੇ ਦੇਸ਼ ਦੇ ਵਿੱਚੋਂ, ਤਦ ਤੱਕ ਸਾਨੂੰ ਸੁੱਧ ਬੁੱਧ ਨਹੀਂ ਆ ਸਕਦੀ। ਕਿਉਂਕਿ ਨਾਮ ਨੂੰ ਇੱਕ ਦਾਰੂ ਵੀ ਕਹਿ ਤਾ ਇੱਥੇ। ਕਮਲਿਆਂ ਦੀ ਦਵਾਈ ਕੀ ਆ? ਹਰ ਕਾ ਨਾਮ ਔਖਦ ਹੈ, ਦਾਰੂ ਇਹ ਲਾਇਓ। ਜਦ ਤੱਕ ਉਹ ਦਾਰੂ ਨਹੀਂ ਸਾਨੂੰ ਮਿਲਦਾ, ਜਦ ਤੱਕ ਉਹ ਵੈਦ ਕੋ ਨਹੀਂ ਅਸੀਂ ਜਾਂਦੇ। ਕਹਿੰਦੇ ਮੇਰਾ ਵੈਦ ਗੁਰੂ ਗੋਵਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੇ ਜਮ ਕੀ ਫੰਦਾ। ਤਦ ਤੱਕ ਜਮ ਦੀਆਂ ਫਾਹੀਆਂ ਨਹੀਂ ਕੱਟੀਆਂ ਜਾ ਸਕਦੀਆਂ। ਜਦੋਂ ਗੁਰੂ ਕੋ ਜਾਂਦੇ ਆ, ਗੁਰੂ ਨਾਲੇ ਤੇ ਸਾਡੀ ਫਾਹੀ ਕੱਟਦਾ ਵਾ। ਉਹ ਕਿੱਦਾਂ ਕਟਾਉਂਦਾ ਵਾ? ਕਿਉਂਕਿ ਮਹਾਰਾਜ ਕਹਿੰਦੇ, ਜਾਲ ਪਸਾਰ ਚੋਗ ਵਿਸਥਾਰੀ, ਪੰਖੀ ਜਿਉ ਫਹਾਵਤ ਹੈ, ਕਹੋ ਨਾਨਕ ਬੰਧਨ ਕਾਟਨ ਕੋ ਮੈਂ ਸਤਿਗੁਰ ਪੁਰਖ ਧਿਆਵਤ ਹੈ। ਕਹਿੰਦੇ ਤੂੰ ਸਿਮਰਨ ਕਾਹਦੇ ਲਈ ਕਰਦਾ? ਕਹਿੰਦਾ ਮੇਰੇ ਤੇ ਜਾਲ ਪੈ ਗਿਆ ਤ੍ਰੈ ਗੁਣਾਂ ਦਾ। ਕਹਿੰਦਾ ਮੈਂ ਉਹ ਬੰਧਨ ਕੱਟਣ ਦੇ ਲਈ ਕਰਦਾ, ਵਾਹਿਗੁਰੂ, ਵਾਹਿਗੁਰੂ। ਕਹੋ ਨਾਨਕ ਬੰਧਨ ਕਾਟਨ ਕੋ ਮੈਂ ਸਤਿਗੁਰ ਪੁਰਖ ਧਿਆਵਤ ਹੈ। ਜਦੋਂ ਬੰਧਨ ਕੱਟਦੇ ਆ ਤੇ ਫਿਰ ਬੰਧਨ ਕੱਟ ਕੇ ਮਾਲਕ ਕਿਰਪਾ ਕਰਦਾ ਵਾ, ਜਦੋਂ ਗੁਰੂ ਦੇ ਰਾਹੀਂ ਫਿਰ ਸਤਿਗੁਰੂ ਕੋ ਜਾਂਦੇ ਆ, ਫਿਰ ਸਾਨੂੰ ਉਹ ਪਰਵਾਨਾ ਮਿਲਦਾ। ਤੇ ਮਹਾਰਾਜ ਕਹਿੰਦੇ ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੇ, ਹੋਏ ਤਾਂ ਸਨਮੁਖ ਸਿੱਖ ਕੋਈ, ਜਿਉ ਰਹੈ ਗੁਰ ਨਾਲੇ। ਗੁਰ ਕੇ ਚਰਨ ਹਿਰਦੇ ਧਿਆਏ, ਅੰਤਰ ਆਤਮੇ ਸਮਾਲੇ। ਆਪ ਛੱਡ ਸਦਾ ਰਹਿ ਪਰਣੈ, ਗੁਰ ਬਿਨ ਅਵਰ ਨ ਜਾਣੈ ਕੋਏ। ਕਹੇ ਨਾਨਕ ਸੁਣੋ ਸੰਤੋ, ਸੋ ਸਿੱਖ ਸਨਮੁਖ ਹੋਏ। ਕਹਿੰਦੇ ਉਹ ਸਨਮੁਖ ਹੁੰਦਾ ਜਿਹੜਾ ਗੁਰੂ ਦੇ ਰਾਹੀਂ ਫਿਰ ਸਤਿਗੁਰੂ ਕੋ ਜਾਂਦਾ, ਕਿਉਂਕਿ ਮਹਾਰਾਜ ਕਹਿੰਦੇ ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਇਹ ਜਿਹੜਾ ਨਾਮ ਆ, ਜਿਹੜਾ ਸ਼ਬਦ ਆ, ਇਹ ਸਾਨੂੰ ਕਿਹਨੇ ਦੇਣਾ? ਸਤਿਗੁਰੂ ਨੇ। ਤੇ ਸਤਿਗੁਰੂ ਕੋਲ ਕਿੱਦਾਂ ਅਸੀਂ ਜਾਣਾ? ਗੁਰੂ ਦੇ ਰਾਹੀਂ। ਜਦ ਤੱਕ ਅਸੀਂ ਗੁਰੂ ਦੇ ਸਨਮੁਖ ਨਹੀਂ ਹੁੰਦੇ, ਤਦ ਤੱਕ ਅਸੀਂ ਸਤਿਗੁਰੂ ਕੋਲ ਨਹੀਂ ਜਾ ਸਕਦੇ, ਤਦ ਤੱਕ ਸਾਨੂੰ ਨਾਮ ਦੀ ਪ੍ਰਾਪਤੀ ਨਹੀਂ ਹੋ ਸਕਦੀ।
ਕਿਉਂਕਿ ਮਹਾਰਾਜ ਕਹਿੰਦੇ ਨਾ, ਜਦੋਂ ਇੱਥੇ ਪਰਦੇਸ 'ਚ ਆਉਂਦੇ ਆ, ਹੁਣ ਇਹ ਨਾਮ ਦਾ ਭੇਤ ਦੇਣਾ ਹੁੰਦਾ ਵਾ ਉਹਦੇ ਘਰ ਦੇ ਚਾਕਰਾਂ ਨੇ, ਉਹਦੇ ਘਰ ਦੇ ਗੋਲੇ ਵੀ ਕਹਿ ਦਿੱਤਾ ਗੁਰਬਾਣੀ ਦੇ ਵਿੱਚ। ਇਹ ਮਹਾਰਾਜ ਕਹਿੰਦੇ, ਨਾਵੋਂ ਭੂਲੀ ਜੇ ਫਿਰਾਂ ਫਿਰ ਫਿਰ ਆਵੋ ਜਾਓ, ਪੁੱਛੋ ਜਾਏ ਪਦਾਊਆਂ ਚੱਲੇ ਚਾਕਰ ਹੋਏ, ਰਾਜਨ ਜਾਣੇ ਆਪਣਾ ਦਰ ਘਰ ਠਾਕ ਨਾ ਹੋਏ। ਕਹਿੰਦੇ ਜਿਹੜੇ ਆਪਣੇ ਰਾਜਨ ਦੇ ਨਾਲ ਉਹਦੇ ਬਾਰੇ ਜਾਣਦੇ ਆ, ਉਹਨਾਂ ਨੂੰ ਕੋਈ ਰੋਕਦਾ ਨਹੀਂ ਆਂਦਾ ਆਪਣੇ ਘਰੋਂ ਜਾਣ ਲਈ, ਉਹਨਾਂ ਦਾ ਆਉਣ ਜਾਣ ਬਣਿਆ ਵਾ, ਉਹੀ ਸਾਨੂੰ ਭੇਤ ਦੇ ਸਕਦੇ ਆ। ਉਹ ਫਿਰ ਭੇਤ ਕਿਹੜੇ ਤਰੀਕੇ ਨਾਲ ਦਿੰਦੇ ਆ? ਮਾਲਕ ਨੇ ਇੱਧਰ ਪੂੰਜੀਆਂ ਸੌਂਪੀਆਂ ਵਾ, ਥੋੜ੍ਹਾ ਥੋੜ੍ਹਾ ਖਜ਼ਾਨਾ ਸੌਂਪਿਆ। ਜਿਹੜੇ ਸੰਤ ਨੇ ਉਹਨਾਂ ਨੂੰ ਅਨਹਦ ਬਾਣੀ ਤੱਕ ਪੂੰਜੀ ਜਿਹੜੀ ਦਿੰਦਾ ਮਾਲਕ। ਕਹਿੰਦੇ ਅਨਹਦ ਬਾਣੀ ਪੂੰਜੀ, ਸੰਤਨ ਹੱਥ ਰਾਖੀ ਕੁੰਜੀ। ਜਿਹੜੇ ਸੰਤ ਮਨ ਨੇ, ਜਿਨ੍ਹਾਂ ਮਨਾਂ ਨੂੰ ਸੰਤ ਦਾ ਖਿਤਾਬ ਆ, ਉਹਨਾਂ ਨੇ ਕੀ ਕਰਨਾ ਹੁੰਦਾ ਵਾ? ਉਹਨਾਂ ਨੇ ਇੱਕ ਤਾਂ ਜੀਵ ਨੂੰ ਅਨਹਦ ਬਾਣੀ ਤੱਕ ਲੈ ਕੇ ਜਾਣਾ, ਦੂਜਾ ਉਹਨਾਂ ਨੇ ਜੀਵ ਦੇ ਮਨ 'ਚ ਵਿਰਾਗ ਪੈਦਾ ਕਰਨਾ ਹੁੰਦਾ, ਤੇ ਤੀਜਾ ਉਹਨਾਂ ਕੀ ਕਰਨਾ? ਉਹਨਾਂ ਗੁਰੂ ਦੇ ਸਨਮੁਖ ਕਰਨਾ। ਉਹਨਾਂ ਕਿਹਦੇ ਸਨਮੁਖ ਕਰਨਾ? ਗੁਰੂ ਨੇ। ਪਹਿਲੀ ਕੁੰਜੀ ਲਾ ਕੇ ਉਹਨਾਂ ਦਾ ਕੰਮ ਫਿਰ ਗੁਰੂ ਦੇ ਸਨਮੁਖ ਕਰ ਦੇਣਾ। ਹੁਣ ਜਿਹੜੇ ਵੀ ਸੰਤ ਆ, ਉਹਨਾਂ ਦਾ ਕੰਮ ਕੀ ਆ? ਨਾਮ ਜਪਾਉਣਾ। ਨਾਮ ਜਪਾ ਕੇ ਅਨਹਦ ਬਾਣੀ ਤੱਕ ਲੈ ਕੇ ਜਾਣਾ। ਤਾਂ ਕਹਿੰਦੇ ਆ, ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੇ ਨਾਮ। ਉਹਨਾਂ ਨੇ ਫਿਰ ਨਾਮ ਜਪਾ ਕੇ ਸਾਨੂੰ ਅਨਹਦ ਬਾਣੀ ਤੱਕ ਲੈ ਕੇ ਜਾਣਾ, ਅਨਹਦ ਬਾਣੀ ਤੱਕ ਦੀ ਪੂੰਜੀ ਉਹਨਾਂ ਕੋਲ, ਵਿਰਾਗ ਪੈਦਾ ਕਰਨਾ ਸਾਡੇ ਅੰਦਰ। ਫਿਰ ਦੂਸਰੀ ਕੁੰਜੀ ਜਿਹੜੀ ਆ ਗੁਰੂ ਨੇ ਲਾਉਣੀ। ਕਹਿੰਦੇ ਗੁਰ ਕੁੰਜੀ ਪਾਹੂ ਨਿਵਲ ਮਨ ਕੋਠਾ ਤਨ ਸਤ, ਗੁਰ ਬਿਨ ਮਨ ਕਾ ਤਾਂਕ ਨਾ ਉਘੜੇ, ਅਵਰ ਨ ਕੁੰਜੀ ਹੱਥ। ਫਿਰ ਗੁਰੂ ਦੇ ਰਾਹੀਂ ਗੁਰੂ ਨੇ ਸਤਿਗੁਰ ਦੇ ਸਨਮੁਖ ਕਰਨਾ। ਫਿਰ ਤੀਸਰੀ ਕੁੰਜੀ ਜਿਹੜੀ ਉਹ ਸਤਿਗੁਰੂ ਨੇ ਲਾਉਣੀ। ਕਹਿੰਦੇ ਸਤਿਗੁਰ ਹੱਥ ਕੁੰਜੀ, ਹੋਰ ਦਰ ਖੁੱਲ੍ਹੈ ਨਾਹੀ, ਗੁਰ ਪੂਰੇ ਭਾਗ ਮਿਲਾਵਣੇ। ਇਹ ਕੀ ਹੈ? ਸਟੈਪ ਬਾਏ ਸਟੈਪ ਖੇਡ ਚੱਲਦੀ। ਹੁਣ ਸਭਾ ਦੇ ਵਿੱਚ, ਗੁਰਬਾਣੀ ਗੁਰੂ ਦੀ ਸਭਾ ਜੋ ਬੈਠੀ ਆ, ਉਹਦੇ ਵਿੱਚ ਪੂਰੇ ਸੰਤ ਵੀ ਬੈਠੇ ਆ, ਗੁਰਮੁਖ ਵੀ ਬੈਠੇ ਆ, ਗੁਰੂ ਵੀ ਬੈਠੇ ਆ। ਤਾਂ ਹੀ ਸਾਨੂੰ ਵੇਖੋ 36 ਮਹਾਂਪੁਰਸ਼, ਕਈ ਗੁਰਮੁਖ 35 ਮੰਨਦੇ ਨੇ, ਕਈ 36 ਕਹਿ ਦਿੰਦੇ ਆ। ਭਾਵ ਕਿ ਇੱਕ ਸਭਾ ਦਾ ਸੰਗ ਮਿਲ ਗਿਆ ਸਾਨੂੰ। ਤੇ ਜੇ ਇੱਕ ਸਭਾ ਦੇ ਹੁੰਦਿਆਂ ਹੋਇਆਂ ਵੀ ਹੁਣ ਅਸੀਂ ਜੇ ਡੁੱਬ ਜਾਂਦੇ ਆ, ਜੇ ਫਿਰ ਘਰ ਨਹੀਂ ਜਾਣਾ ਬਣਦਾ ਸਾਡਾ, ਘਰ ਆਉਣਾ ਜਾਣਾ ਨਹੀਂ ਬਣਦਾ, ਤੇ ਫਿਰ ਤੇ ਗੁਰਮੁਖੋ ਬੜੀ ਮਾੜੀ ਗੱਲ ਆ। ਫਿਰ ਤੇ ਦੁਨਿਆਵੀ ਤੌਰ ਤੇ ਵੀ ਲੋਕੀ ਕਹਿ ਦਿੰਦੇ ਆ, ਉਦਾਹਰਨ ਦਿੰਦੇ ਆ, ਕਹਿੰਦੇ ਇੱਕ ਨੇ ਨਹੀਂ, ਦੋ ਨੇ ਨਹੀਂ, ਤੈਨੂੰ 36 ਨੇ ਸਮਝਾਇਆ, ਤੈਨੂੰ ਫਿਰ ਸਮਝ ਨਹੀਂ ਆਈ। ਇਸ ਕਰਕੇ ਹੁਣ ਇਹ 36 ਮਹਾਂਪੁਰਸ਼ ਜਿਹੜੇ ਆ ਸਾਡੀ ਯੋਗ ਅਗਵਾਈ ਕਰ ਰਹੇ ਆ, ਅਸੀਂ ਇਹਨਾਂ ਤੋਂ ਅਗਵਾਈ ਲੈ ਕੇ ਅੱਗੇ ਵਧਣਾ ਵਾ, ਕਿਉਂਕਿ ਇਹ ਕਾਲ ਦਾ ਦੇਸ਼ ਆ, ਕਾਲ ਨੇ ਹਮੇਸ਼ਾ ਭੁਲੇਖੇ 'ਚ ਪਾਉਣਾ। ਮਹਾਰਾਜ ਕਹਿੰਦੇ ਨਾ, ਮਨ ਪਰਦੇਸੀ ਆਇਓ, ਮਿਲਿਓ ਸਾਧੂ ਸੰਗ, ਜਿਸ ਵਖਤ ਕੋ ਚਾਹਤਾ, ਪਾਈਐ ਨਾਮੇ ਰੰਗ।
ਕਹਿੰਦੇ ਵੀ ਮਨ ਪਰਦੇਸ 'ਚ ਆ ਗਿਆ ਵਾ, ਜਦੋਂ ਪਰਦੇਸ 'ਚ ਇੱਥੇ ਆਇਆ, ਮਾਲਕ ਨੇ ਕਿਰਪਾ ਕੀਤੀ, ਇੱਛਾ ਜ਼ਾਹਿਰ ਕੀਤੀ ਇਹਨੇ, ਮਾਲਕ ਨੇ ਕਿਰਪਾ ਕੀਤੀ, ਇੱਥੇ ਸਾਧੂਆਂ ਨਾਲ ਸੰਗ ਹੋ ਗਿਆ। ਤੇ ਜਿਹੜੇ ਵਖਰ ਨੂੰ ਚਾਹੁੰਦਾ ਸੀ, ਉਹ ਵਖਰ ਮੈਨੂੰ ਮਿਲ ਗਿਆ। ਤੇ ਉੱਥੇ ਮਹਾਰਾਜ ਕਹਿੰਦੇ, ਸਾਧ ਸੰਗ ਸੱਚਖੰਡ ਵਸੈ, ਅਨਹਦ ਸ਼ਬਦ ਵਜਾਏ ਤੂਰਾ, ਦੂਜਾ ਭਾਉ ਕਰੇ ਚੱਕ ਚੂਰਾ। ਕਿੱਡਾ ਕਲੀਅਰ ਲਿਖਿਆ ਵੇਖੋ। ਕਹਿੰਦੇ ਜਦੋਂ ਸਾਧੂਆਂ ਦੇ ਸੰਗ 'ਚ ਆ ਜਾਂਦੇ ਆ, ਫਿਰ ਜਿਹੜੇ ਮਾਰਗ ਤੇ ਅਸੀਂ ਤੁਰੇ ਜਾ ਰਹੇ ਹੁੰਦੇ ਆ, ਸਾਧੂ ਉਹ ਮਾਰਗ ਤੋਂ ਹਟਾ ਕੇ ਸਾਨੂੰ ਸੱਚ ਦੇ ਮਾਰਗ ਤੇ ਪਾ ਦਿੰਦੇ ਆ, ਰਸਤਾ ਦਿਖਾ ਦਿੰਦੇ ਆ। ਪਰ ਮਹਾਰਾਜ ਕਹਿੰਦੇ ਨਾ, ਜਿਹ ਮਾਰਗ ਲੂਟੀ ਪਨਿਹਾਰੀ, ਸੋ ਮਾਰਗ ਸੰਤਨ ਦੂਰਾਰੀ। ਪਰ ਸਮਾਂ ਅੱਜ ਕੱਲ੍ਹ ਇਦਾਂ ਦਾ ਵਾ ਵੀ ਜੇ ਕਿਸੇ ਨੂੰ ਰਸਤਾ ਦੱਸੋ, ਤੇ ਜਿੱਦਾਂ ਉਦਾਹਰਨ ਗੁਰਮੁਖਾਂ ਦਿੱਤੀ ਕਿ ਕੋਈ ਜੀਵ ਖੜਾ ਸੀ ਤੇ ਉਹ ਕਹਿੰਦਾ ਵੀ ਮੈਂ ਜਾਣਾ ਵਾ ਮੋਗੇ। ਮੰਨ ਲਓ ਅੰਮ੍ਰਿਤਸਰ ਖੜਾ ਵਾ, ਕਹਿੰਦਾ ਮੈਂ ਜਾਣਾ ਮੋਗੇ। ਤੇ ਉਹ ਇੱਧਰ ਨੂੰ ਗੁਰਦਾਸਪੁਰ ਵੱਲ ਨੂੰ ਹੱਥ ਕਰਕੇ ਕਹਿੰਦਾ ਵੀ ਇੱਧਰ ਨੂੰ ਚੱਲ ਜਾ। ਤੇ ਉੱਥੇ ਕੋਈ ਦੂਸਰਾ ਖੜਾ ਸੀ ਸਿਆਣਾ, ਉਹਨੇ ਵੇਖ ਲਿਆ, ਕਹਿੰਦਾ ਵੀ ਇਹਨੇ ਗਲਤ ਦੱਸ ਦਿੱਤਾ। ਉਹ ਕਹਿੰਦਾ ਵੀ ਇਹ ਤੈਨੂੰ ਝੂਠ ਬੋਲਦਾ, ਮੋਗਾ ਇੱਧਰ ਨਹੀਂ ਆ। ਤੇ ਉਹ ਛੇਤੀ ਨਾਲ ਕਹਿੰਦਾ, ਤੈਨੂੰ ਕਿਸੇ ਨੇ ਪੁੱਛਿਆ? ਜਦੋਂ ਤੁਰਿਆ ਗਿਆ, ਨਿਕਲ ਗਿਆ, ਸਫ਼ਰ ਤੇ ਪਹੁੰਚ ਗਿਆ, ਵੇਖੀਆਂ ਨਿਸ਼ਾਨੀਆਂ ਵੀ ਉਹ ਨਿਸ਼ਾਨੀਆਂ ਤਾਂ ਹੈ ਨਹੀਂ ਜਿਹੜੀਆਂ ਨਿਸ਼ਾਨੀਆਂ ਦੱਸੀਆਂ ਇਹ। ਇਹ ਕਹਿੰਦੇ ਵੀ ਕਿੱਥੇ ਆ ਮੈਂ? ਕਹਿੰਦੇ ਇਹ ਤਾਂ ਤੂੰ ਦੂਸਰੀ ਜਗ੍ਹਾ ਪਹੁੰਚ ਗਿਆ। ਉਹ ਫਿਰ ਵੇਖਦਾ ਵਾ ਵੀ ਉਹ ਜਿਹੜਾ ਪਹਿਲਾਂ ਜਿਹੜਾ ਮੈਨੂੰ ਕਹਿੰਦਾ ਸੀ ਉਹ ਸਹੀ ਸੀ। ਉਦੋਂ ਨੂੰ ਸਮਾਂ ਲੰਘ ਜਾਂਦਾ। ਇਸ ਕਰਕੇ ਹੁਣ ਸਮਾਂ ਵਾ। ਮਹਾਰਾਜ ਕਹਿੰਦੇ, ਅਜਹੂੰ ਸਮਝ ਕਛ ਬਿਗੜਿਓ ਨਾਹਿਨ, ਭਜ ਲੈ ਨਾਮ ਮੁਰਾਰ। ਅਜੇ ਵੀ ਕਹਿੰਦੇ ਸਮਝ ਲੈ। ਹਰ ਜਸ ਰੇ ਮਨਾ ਗਾਇ ਲੈ, ਜੋ ਸੰਗੀ ਹੈ ਤੇਰੋ, ਅਵਸਰ ਬੀਤਿਓ ਜਾਤ ਹੈ, ਕਹਿਓ ਮਾਨ ਲੋ ਮੇਰੋ। ਕਹਿੰਦੇ ਵੀ ਅਵਸਰ ਬੀਤਿਆ ਜਾ ਰਿਹਾ, ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਵ ਘਟੈ, ਤਨ ਸੀਜੈ, ਕਾਲ ਅਹੇਰੀ ਫਿਰੇ ਬਦਕ ਜੋ, ਕਹੋ ਕੌਣ ਬਿਧ ਕੀਜੈ। ਸੋ ਦਿਨ ਆਵਣ ਲਾਗਾ, ਕਹਿੰਦੇ ਉਹ ਦਿਨ ਨੇੜੇ ਆਈ ਜਾ ਰਿਹਾ। ਮਹਾਰਾਜ ਕਹਿੰਦੇ, ਸੱਦਣ ਹਾਰਾ ਸਿਮਰੀਐ, ਨਾਨਕ ਸੇ ਦੇਹ ਆਵਨ। ਇਹ ਸਾਡਾ ਪੇਕਿਆਂ ਦਾ ਘਰ ਆ। ਆਹ ਜਿੱਥੇ ਅਸੀਂ ਬੈਠੇ ਆ ਨਾ, ਆਉਂਦੇ ਆ, ਇਹ ਸਾਡਾ ਪੇਕਿਆਂ ਦਾ ਘਰ ਆ। ਤੇ ਹੁਣ ਲੜਕੀ ਹੈ ਦ੍ਰਿਸ਼ਟਮਾਨ ਤੌਰ ਤੇ ਵੀ ਕੋਈ ਹਮੇਸ਼ਾ ਘਰ ਨਹੀਂ ਬਣਾ ਬਿਠਾ ਕੇ ਰੱਖਦਾ। ਇਦਾਂ ਹੀ ਮਹਾਰਾਜ ਕਹਿੰਦੇ, ਸਭਨਾ ਸਹੁਰੇ ਵੰਜਣਾ, ਸਭ ਮੁਕਲਾਵਣਹਾਰ।
ਕਹਿੰਦੇ ਸਾਰਿਆਂ ਨੇ ਸਹੁਰੇ ਜਾਣਾ, ਕਿਸੇ ਨੇ ਇੱਥੇ ਨਹੀਂ ਰਹਿਣਾ। ਇਹ ਕਰਕੇ ਕਹਿੰਦੇ ਸਹੁਰੇ ਜਾਣ ਦੀ ਤਿਆਰੀ ਕਰੋ। ਅੱਜ ਕੱਲ੍ਹ ਤਾਂ ਸਮਾਂ ਨਹੀਂ ਆ, ਪੁਰਾਣੇ ਸਮਿਆਂ ਦੇ ਵਿੱਚ ਉਹ ਲੜਕੀ ਜਵਾਨ ਹੁੰਦੀ ਸੀ ਤੇ ਉਹ ਘਰ ਪਰਿਵਾਰ ਨੂੰ, ਮਾਵਾਂ ਨੂੰ ਚਿੰਤਾ ਪੈ ਜਾਂਦੀ ਹੈ, ਦਾਜ ਬਣਾਉਣਾ ਸ਼ੁਰੂ ਕਰ ਦਿੰਦੀਆਂ ਸੀ, ਤਿਆਰੀ ਕਰਨੀ ਸ਼ੁਰੂ ਕਰ ਦਿੰਦੀਆਂ ਸੀ ਵੀ ਬੱਚੀ ਦਾ ਵਿਆਹ ਕਰਨਾ। ਤੇ ਉਹ ਇਦਾਂ ਹੀ ਉਹ ਕਹਿੰਦੇ, ਮਹਾਰਾਜ ਕਹਿੰਦੇ ਉਹ ਪੁਰਾਣੇ ਸਮੇਂ ਦੇ ਹਿਸਾਬ ਨਾਲ ਉਦਾਹਰਨਾਂ ਦਿੱਤੀਆਂ, ਕਹਿੰਦੇ ਵੀ ਤੁਸੀਂ ਆਪਣੀ ਤਿਆਰੀ ਕਰੋ ਸਹੁਰੇ ਜਾਣ ਦੀ। ਤੇ ਹੁਣ ਮੰਨ ਲਓ ਉਹ ਮਾਲਕ ਦੀ ਫਸਲ ਆ, ਮਹਾਰਾਜ ਕਹਿੰਦੇ ਹਰੀ ਨਾਹੀ ਡੱਡਰੀ ਪੱਕੀ ਵੱਢਣ ਹਾਰ, ਲੈ ਲੈ ਦਾਤ ਬਹੁਤਿਆਂ ਲਾਵੇ ਕਰ ਤਿਆਰ। ਹੁਣ ਜੇ ਹਰੀ ਨਹੀਂ, ਭਾਵ ਕਿ ਉਹਦੀ ਫਸਲ ਹਰੀ ਵੱਢ ਸਕਦਾ, ਡੱਡਰੀ ਵੱਢ ਸਕਦਾ, ਤੇ ਪੱਕੀ ਤਾਂ ਉਹਨੇ ਵੱਢਣੀ ਵੱਢਣੀ। ਇਹ ਕਰਕੇ ਕੋਸ਼ਿਸ਼ ਕਰੀਏ, ਤਿਆਰੀ ਕਰ ਲਈਏ, ਕਿਉਂਕਿ ਮਹਾਰਾਜ ਕਹਿੰਦੇ ਹਮ ਆਦਮੀ, ਆਦਮੀ, ਨਾ ਵੇਖੋ ਆਦਮੀ, ਜੇ ਆ ਰਿਹਾ ਤੇ ਆਦਮੀ ਆ। ਹਮ ਆਦਮੀ ਹਾਂ ਇੱਕ ਦਮੀ, ਇੱਕ ਦਮ ਦੀ ਜ਼ਿੰਦਗੀ ਹੈ ਸਾਡੀ। ਕਹਿੰਦੇ ਅਸੀਂ ਕੋਈ ਕਵੇ ਨਾ ਵੀ ਕਿੰਨੀ ਜ਼ਿੰਦਗੀ, ਕਹਿੰਦੇ ਆ ਅੱਜ ਦਾ ਦਿਨ ਚੜ੍ਹਿਆ, ਕੱਲ੍ਹ ਦਾ ਚੜ੍ਹਨਾ ਹੀ ਚੜ੍ਹਨਾ। ਕਈ ਕਹਿ ਦਿੰਦੇ ਆ ਘੜੀ ਦਾ ਨਹੀਂ ਪਤਾ। ਤੇ ਮਹਾਰਾਜ ਵੇਖੋ ਕਿੰਨੀ ਗਹਿਰਾਈ ਤੇ ਦੱਸ ਰਹੇ, ਕਹਿੰਦੇ ਇੱਕ ਦਮ ਤੇ ਜ਼ਿੰਦਗੀ ਸਾਡੀ, ਇੱਕ ਸਾਹ ਤੇ ਖੜੇ ਅਸੀਂ। ਇੱਕ ਸਾਹ ਆਇਆ, ਦੂਸਰਾ ਆਉਣਾ ਕਿ ਨਹੀਂ ਆਉਣਾ, ਦੂਸਰਾ ਦੇਣਾ ਕਿ ਨਹੀਂ ਦੇਣਾ ਮਾਲਕ ਨੇ। ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਮੋਹਤ ਨਾ ਜਾਣਾ, ਨਾਨਕ ਬਿਨਵੈ ਤਿਸੇ ਸਿਰਿਵੋ ਜਾ ਕੇ ਜੀ ਪ੍ਰਾਣਾ। ਕਹਿੰਦੇ ਢਿੱਲ ਨਾ ਕਰੋ, ਹਰ ਜਪਦਿਆਂ ਖਿਨ ਢਿੱਲ ਨਾ ਕੀਜੇ ਮੇਰੀ ਜਿੰਦੜੀਏ। ਮਤ ਕੇ ਜਾਪੇ, ਕੀ ਪਤਾ ਸਾਨੂੰ, ਮਤ ਕੇ ਜਾਪੇ, ਪਤਾ ਕਿਸੇ ਨੂੰ? ਮਤ ਕੇ ਜਾਪੇ ਸਾਹ ਆਵੇ ਕਿ ਨਾ ਆਵੇ ਰਾਮ, ਆਉਣਾ ਕਿ ਨਹੀਂ ਆਉਣਾ। ਪਰ ਵੇਖੋ ਬੰਦਾ ਕਿੰਨੀ ਗਾਂਹ ਦੀ ਸੋਚਦਾ ਅੱਗੇ ਦੀ, ਮੈਂ ਆਹ ਕਰਾਂਗਾ, ਮੈਂ ਉਹ ਕਰਾਂਗਾ। ਬਿਲਕੁਲ ਹੀ ਗੁਰਬਾਣੀ ਦੇ ਉਲਟ। ਵੇਖੋ, ਪਹਿਲੀ ਗੱਲ ਆ, ਗੁਰਬਾਣੀ ਗੁਰੂ ਕਹਿੰਦੀ ਹੈ ਖੇਲ ਆ। ਕੀ ਅਸੀਂ ਖੇਲ ਨੂੰ ਖੇਲ ਮੰਨਿਆ ਕਦੀ? ਗੁਰਬਾਣੀ ਗੁਰੂ ਕਹਿੰਦੇ ਆ, ਜਿਹੜੇ ਤੇਰੇ ਸੰਜੋਗੀ ਆ, ਧੀਆਂ ਪੁੱਤ ਵਾ, ਇਹਨਾਂ 'ਚ ਫਸੀਂ ਨਾ, ਇਹ ਜਿਹੜੇ ਆ ਤੇਰੇ ਆਪਣੇ ਨਹੀਂ ਹੈਗੇ। ਮਨਮੁਖ ਜਾਣੇ ਆਪਣੇ, ਮਨਮੁਖ ਕਹਿਤਾ, ਮਨਮੁਖ ਜਾਣੇ ਆਪਣੇ, ਕਹਿੰਦੇ ਉਹ ਬੰਦਾ ਮਨਮੁਖ ਆ ਜਿਹੜਾ ਇਹਨਾਂ ਨੂੰ ਆਪਣੇ ਸਮਝਦਾ। ਕਹਿੰਦਾ ਮਨਮੁਖ ਜਾਣੇ ਆਪਣੇ ਧੀਆਂ ਪੁੱਤ ਸੰਜੋਗ। ਕਹਿੰਦੇ ਮਾਤ ਪਿਤਾ ਬਨਿਤਾ ਸੁਤ ਬੰਧਪ ਇਸ਼ਟ ਮੀਤ ਔਰ ਭਾਈ, ਪੂਰਬ ਜਨਮ ਕੇ ਮਿਲੇ ਸੰਜੋਗੀ। ਪੂਰਬ ਜਨਮਾਂ ਦੇ ਤੁਸੀਂ ਇਕੱਠੇ ਹੋਏ ਹੋ। ਅੰਤੈ ਕੋ ਨਾ ਸਹਾਈ, ਅੰਤ ਸਮੇਂ ਕਿਸੇ ਨੇ ਸਹਾਈ ਨਹੀਂ ਹੋਣਾ। ਹੁਣ ਜਿਹਨੇ ਸਹਾਈ ਹੋਣਾ ਸੀ, ਉਹਨੂੰ ਉਹਨਾਂ ਸੰਗ ਨਹੀਂ ਕੀਤਾ। ਕਹਿੰਦੇ ਨਾਮ ਸੰਗੀ ਸੋ ਮਨ ਨਾ ਵਸਾਇਓ, ਛੋੜ ਜਾਏ ਵਾਹੂ ਚਿਤ ਲਾਇਓ। ਜਿਨ੍ਹਾਂ ਨੂੰ ਛੱਡ ਜਾਣਾ ਵਾ, ਉਹਨਾਂ ਨਾਲ ਪਿਆਰ ਪਾ ਲਿਆ। ਜਿਹੜਾ ਸੰਗੀ ਸੀ ਉਹਨੂੰ ਉਹਨਾਂ ਦੋਸਤੀ ਨਹੀਂ ਪਾਈ। ਤੇ ਮਹਾਰਾਜ ਕਹਿੰਦੇ ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਕਹਿੰਦੇ ਉਹ ਲੋਕੇਸ਼ਨ ਜਿੱਥੇ ਨਾ ਤੇਰੀ ਮਾਂ ਨਾ ਭੈਣ ਭਰਾ ਤੇਰਾ ਕੋਈ ਉੱਥੇ ਨਹੀਂ ਨਿਭਣਾ। ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਕੋਈ ਯਾਰ ਦੋਸਤ ਮਿੱਤਰ ਨਹੀਂ ਉੱਥੇ ਜਾਣਾ ਨਾਲ। ਨਾਂਗੇ ਆਵਣ ਨਾਂਗੇ ਜਾਣਾ, ਨੰਗਾ ਹੀ ਆਇਆ ਨੰਗਾ ਹੀ ਜਾਣਾ, ਇੱਥੋਂ ਤੱਕ ਆ ਵੀ ਕੱਪੜਾ ਲੁਹਾ ਲੈਣਾ।
ਮਹਾਰਾਜ ਕਹਿੰਦੇ ਜਾਗ ਹੋਸ਼ ਕਰ, ਕਹਿੰਦੇ ਜਾਗ ਲਿਓ ਰੇ ਮਨਾ ਜਾਗ ਲਿਓ, ਕਹਾਂ ਗਾਫਲ ਸੋਇਆ, ਕਿ ਉਹ ਇੰਨਾ ਗੂੜ੍ਹੀ ਨੀਂਦ 'ਚ ਸੌਂ ਗਿਆ। ਕਹਿੰਦੇ ਜੋ ਤਨ ਉਪਜਿਆ ਸੰਗ ਹੀ, ਸੋ ਵੀ ਸੰਗ ਨਾ ਹੋਇਆ। ਆਹ ਜਿਹੜਾ ਲੈ ਕੇ ਆਇਆ ਨਾ ਸਰੀਰ, ਇਹ ਵੀ ਤੇਰਾ ਨਹੀਂ ਆ, ਤੂੰ ਕਬਜ਼ੇ ਕਰੀ ਫਿਰਦਾ ਦੂਸਰਿਆਂ ਦੇ। ਜੋ ਰਾਖਾ ਖੇਤ ਉੱਪਰ ਪਰਾਏ, ਖੇਤ ਖਸਮ ਕਾ ਰਾਖਾ ਉੱਠ ਜਾਏ। ਤੈਨੂੰ ਤੇ ਖੇਤ 'ਚ ਭੇਜਿਆ, ਤੂੰ ਮਾਲਕ ਬਣ ਗਿਆ, ਤੈਨੂੰ ਕਿਹਨੇ ਮਾਲਕ ਬਣਾਇਆ? ਕਹਿੰਦੇ ਠੀਕ ਆ, ਬਣਨਾ ਮਾਲਕ ਬਣ ਲੈ, ਮਾਲਕ ਬਣਨ ਦਾ ਚਾਅ ਵਾ, ਠੀਕ ਆ, ਫਿਰ ਨਫਾ ਨੁਕਸਾਨ ਵੀ ਤੇਰਾ, ਚੱਲ ਫਿਰ। ਤੇ ਜਦੋਂ ਨੌਕਰ ਬਣ ਕੇ ਚੱਲਦਾ, ਫਿਰ ਨਫਾ ਵੀ ਹੋਵੇ ਚਾਹੇ ਨੁਕਸਾਨ ਹੋਵੇ ਮਾਲਕ ਦਾ, ਤਾਂ ਕੋਈ ਮਾਲਕ ਚਾਹੁੰਦਾ ਨਹੀਂ ਮੈਨੂੰ ਨਫਾ ਨੁਕਸਾਨ ਹੋਵੇ, ਉਹ ਫਿਰ ਨਫੇ 'ਚ ਹੀ ਜਾਂਦਾ, ਲਾਭ 'ਚ ਜਾਂਦਾ। ਇਹ ਕਰਕੇ ਮਹਾਰਾਜ ਕਹਿੰਦੇ ਤੁਸੀਂ ਏਦਾਂ ਰਹਿਣਾ ਵਾ ਜਿੱਦਾਂ ਨੌਕਰ ਰਹਿੰਦਾ ਇੱਥੇ। ਮਹਾਰਾਜ ਕਹਿੰਦੇ ਤੁਸੀਂ ਏਦਾਂ ਰਹਿਣਾ ਵਾ ਜਿੱਦਾਂ ਪ੍ਰਾਹੁਣਾ ਆਉਂਦਾ ਕਿਸੇ ਦੇ ਘਰ। ਸੁਖਮਨੀ ਸਾਹਿਬ 'ਚ ਸਮਝਾਉਂਦੇ ਆ ਨਾ, ਕਹਿੰਦੇ ਤੁਸੀਂ ਇੱਕ ਦਰਸ਼ਕ ਬਣ ਕੇ, ਪ੍ਰਾਹੁਣੇ ਬਣ ਕੇ, ਇੱਕ ਇੱਥੇ ਨੌਕਰ ਬਣ ਕੇ ਵਿਚਰਨਾ। ਇਹ ਚੀਜ਼ਾਂ ਸਾਨੂੰ ਸਮਝਾਈਆਂ ਜਾ ਰਹੀਆਂ। ਪਰ ਅੱਜ ਆਮ ਜੀਵ ਦੀ ਗੱਲ ਨੂੰ ਤਾਂ ਵੀ ਬੰਦਾ ਤਰਜੀਹ ਬਹੁਤ ਦਿੰਦਾ, ਪਰ ਗੁਰਬਾਣੀ ਗੁਰੂ ਦੇ ਬਚਨਾਂ ਨਾਲ ਪਿਆਰ ਨਹੀਂ ਹੈ। ਗੁਰਬਾਣੀ ਗੁਰੂ ਨੂੰ ਪੜ੍ਹਨ ਤੱਕ ਸੀਮਿਤ ਹੋ ਗਿਆ, ਪੜ੍ਹਨ ਨੂੰ ਇੱਕ ਕਾਰ ਬਣਾ ਲਿਆ, ਬਸ ਸਮਝਿਆ ਨਹੀਂ। ਮਹਾਰਾਜ ਕਹਿੰਦੇ ਪੜ੍ਹ ਵੀ ਰਿਹਾ ਫਿਰ ਭੁੱਲ ਜਾਂਦਾ, ਜੇ ਪੜ੍ਹਦਾ ਵੀ ਹੈ ਫਿਰ ਭੁੱਲ ਜਾਂਦਾ। ਕਹਿੰਦੇ ਪੜ੍ਹ ਪੜ੍ਹ ਭੂਲੈ ਚੋਟਾਂ ਖਾਵੇ, ਪੜ੍ਹ ਪੜ੍ਹ ਕੇ ਫਿਰ ਭੁੱਲ ਰਹੇ, ਫਿਰ ਚੋਟਾਂ ਖਾ ਰਹੇ, ਮੂੰਹ ਦੀਆਂ ਖਾ ਰਹੇ। ਤੇ ਵੇਖੋ ਮਹਾਰਾਜ ਕਹਿੰਦੇ ਆ ਵੀ ਤੁਸੀਂ ਇਹਨੂੰ ਜੇ ਬੁੱਝੋਗੇ, ਪੜ੍ਹੇ ਨੂੰ ਬੁੱਝੋਗੇ, ਫਿਰ ਤੁਸੀਂ ਪ੍ਰਵਾਨ ਹੋ। ਪੜ੍ਹਿਆ ਬੁੱਝੈ ਸੋ ਪ੍ਰਵਾਨ। ਕਹਿੰਦੇ ਜੇ ਪੜ੍ਹਿਆ ਬੁੱਝ ਲਿਆ ਫਿਰ ਪ੍ਰਵਾਨ। ਸੇਵਕ ਸਿੱਖ ਪੂਜਣ ਸਭ ਆਵੈ, ਸਭ ਗਾਵੈ ਹਰ ਹਰ ਉੱਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਕਹਿੰਦੇ ਜਿੰਨੇ ਸਤ ਕਰਕੇ ਮੰਨੀ, ਉਹਦਾ ਜਿਹੜਾ ਵਾ ਗਾਵਿਆ ਤੇ ਸੁਣਿਆ ਮੈਂ ਥਾਇ ਪਾਵਾਂਗਾ। ਅਸੀਂ ਗੁਰਬਾਣੀ ਗੁਰੂ ਨੂੰ ਆਪਣਾ ਕੋਚ ਸਮਝ ਕੇ ਚੱਲਣਾ, ਆਪਣਾ ਪ੍ਰਿੰਸੀਪਲ ਸਮਝ ਕੇ ਚੱਲਣਾ, ਆਪਣਾ ਮਾਂ-ਬਾਪ ਸਮਝ ਕੇ ਚੱਲਣਾ। ਕੱਲਾ ਮਾਂ-ਬਾਪ ਸਮਝ ਕੇ ਨਹੀਂ ਚੱਲਣਾ, ਇਹਦੀ ਮੰਨਣੀ ਵੀ ਆ। ਮਾਂ-ਬਾਪ ਤੇ ਕਹਿਣ ਨੂੰ ਅਸੀਂ, ਸਾਡਾ ਮਾਂ-ਬਾਪ ਕੋਈ ਪੁੱਛੇ ਵੀ ਤੇਰੇ ਮੰਮੀ ਡੈਡੀ ਦਾ ਕੀ ਨਾਂ, ਅਸੀਂ ਝੱਟ ਨਾਂ ਲਵਾਂਗੇ ਜੋ ਵੀ। ਕੋਈ ਇਹ ਥੋੜਾ ਕਹਿੰਦਾ ਵੀ ਮੈਂ ਮਾਂ-ਬਾਪ ਤੋਂ ਬਗੈਰ ਹਾਂ। ਹਰ ਇੱਕ ਕਹਿੰਦਾ ਹਾਂ ਬਈ ਫਲਾਣਾ ਸਿੰਘ ਮੇਰਾ ਮਾਂ। ਤੇ ਜਦੋਂ ਹੁਕਮ ਦੀ ਗੱਲ ਆਉਂਦੀ ਆ ਵੀ ਕਿੰਨਾ ਕੁ ਹੁਕਮ 'ਚ ਬੱਚਾ, ਫਿਰ ਪਤਾ ਲੱਗਦਾ। ਇੱਧਰ ਹੀ ਮਹਾਰਾਜ ਕਹਿੰਦੇ ਹੁਕਮ ਮੰਨਿਆ ਹੋਈਐ ਪ੍ਰਵਾਨ, ਤਾਂ ਖਸਮੇ ਕਾ ਮੈਲ ਪਾਇਸੀ। ਫਿਰ ਕਹਿੰਦੇ ਜੇ ਹੁਕਮ 'ਚ ਆ ਜਾਏਗਾ ਫਿਰ ਗੱਲ ਬਣੇਗੀ।
ਇਸ ਕਰਕੇ ਮਹਾਰਾਜ ਕਹਿੰਦੇ, ਹਰ ਜਸ ਰੇ ਮਨਾ ਗਾਇ ਲੈ, ਜੋ ਸੰਗੀ ਹੈ ਤੇਰੋ, ਅਵਸਰ ਬੀਤਿਓ ਜਾਤ ਹੈ, ਕਹਿਓ ਮਾਨ ਲੋ ਮੇਰੋ। ਕਹਿੰਦੇ ਕਿਹਾ ਮੰਨ ਲਾ। ਕਹਿੰਦੇ ਮੂਰਖ ਮਨ ਸਮਝਾਏ ਆਖੋਂ ਕੇਤੜਾ, ਕਿੰਨਾ ਕੁ ਤੈਨੂੰ ਸਮਝਾਈਏ ਕਹਿੰਦੇ ਹੁਣ। ਕਹਿੰਦੇ ਮੂਰਖ ਮਨ ਸਮਝਾਏ ਆਖੋਂ ਕੇਤੜਾ, ਗੁਰਮੁਖ ਹਰ ਗੁਣ ਗਾਏ ਰੰਗ ਰੰਗੇਤੜਾ। ਕਹਿੰਦੇ ਗੁਰਮੁਖ ਜਿਹੜੇ ਆ ਉਹ ਰੰਗ 'ਚ ਰੰਗੇ ਗਏ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਕਹਿੰਦੇ ਉਹ ਸੱਚਾ ਪਿੜ ਜਾ ਕੇ ਉੱਥੇ ਮੱਲ ਲੈਂਦੇ ਆ, ਧਰਮ ਰਾਏ ਵੀ ਉਹਦਾ ਸਤਿਕਾਰ ਕਰਦਾ। ਕਹਿੰਦੇ ਰੇ ਰੇ ਦਰਗਹਿ ਕਹੇ ਨਾ ਕੋਊ, ਆਓ ਬੈਠ ਆਦਰ ਸਭ ਦੇਊ। ਤੇ ਉਧਰ ਦੂਸਰੇ ਬੰਨੇ ਕਹਿੰਦੇ ਆ, ਕਹਿੰਦੇ ਗੁਰਮੁਖ ਪਤ ਸਿਉ ਲੇਖਾ ਨਿਬੜੈ, ਸਿਫਤੀ ਭਰੇ ਭੰਡਾਰ, ਮਨਮੁਖ ਅੱਗੇ ਲੇਖਾ ਮੰਗੀਏ, ਬਹੁਤੀ ਹੋਵੇ ਮਾਰ। ਤੇ ਮਹਾਰਾਜ ਇੱਥੇ ਕਹਿੰਦੇ ਲੇਖਾ ਰੱਬ ਮੰਗੇਸਿਆ ਬੈਠਾ ਕੱਢ ਵਹੀ। ਉਹਨੇ ਵਹੀ ਖਾਤਾ ਜਦੋਂ ਖੋਲ੍ਹ ਲਿਆ ਨਾ, ਫਿਰ ਕਹਿੰਦਾ ਔਖਾ ਹੋ ਜਾਏਗਾ। ਕਹਿੰਦੇ ਸਾਹਿਬ ਲੇਖਾ ਮੰਗਸੀ ਦੁਨੀਆ ਦੇਖ ਨਾ ਭੂਲ। ਕਹਿੰਦੇ ਤੂੰ ਦੁਨੀਆ ਨੂੰ ਵੇਖ ਕੇ ਭੁੱਲ ਗਿਆ, ਭੁੱਲ ਨਾ, ਲੇਖਾ ਮੰਗਣਾ ਤੇਰੇ ਕੋਲ ਸਵਾਸਾਂ ਦਾ, ਇਹ ਫ੍ਰੀ ਦੇ ਨਹੀਂ ਮਿਲਦੇ, ਇਹ ਕਰਜ਼ ਚੜ੍ਹ ਰਿਹਾ ਸਾਡੇ ਸਿਰ ਤੇ। ਮਨਮੁਖ ਕਰਜ਼ ਚੜ੍ਹਿਆ ਬਿਖ ਭਾਰੀ, ਤੇ ਉਤਰਦਾ ਕਿੱਦਾਂ? ਕਹਿੰਦੇ ਉਤਰੇ ਸ਼ਬਦ ਵਿਚਾਰੀ। ਜਦੋਂ ਸ਼ਬਦ ਦੀ ਵਿਚਾਰ ਕਰਦੇ ਆ, ਇਦਾਂ ਸੁਣਦੇ ਆ, ਇਹ ਫਿਰ ਜਿਹੜਾ ਸਾਡਾ ਕਰਜ਼ਾ ਲੱਥਦਾ। ਇਹ ਫਿਰ ਜਿਹੜਾ ਸਾਡਾ ਕਰਜ਼ਾ ਵਾ, ਇਹ ਕਿਸ਼ਤਾਂ ਦੇ ਰੂਪ ਵਿੱਚ ਅਸੀਂ ਲਾਹੁੰਦੇ ਹਾਂ। ਜਦੋਂ ਫਿਰ ਉਹ ਕਿਸ਼ਤਾਂ ਦੇ ਰੂਪ ਵਿੱਚ ਲਾਹੁਣਾ ਸ਼ੁਰੂ ਕਰਦੇ ਆ, ਮਾਲਕ ਖੁਸ਼ ਹੋ ਜਾਂਦਾ ਵੀ ਚੱਲ ਮਾੜਾ ਚੰਗਾ ਜਿੱਦਾਂ ਦਾ ਵੀ ਹੈਗਾ, ਥੋੜ੍ਹਾ ਬਹੁਤਾ ਮੋੜਦਾ ਤਾਂ ਹੈਗਾ। ਫਿਰ ਇੱਕ ਦਿਨ ਇੰਨਾ ਕਿਰਪਾਲੂ ਦਿਆਲੂ ਖੁਸ਼ ਹੋ ਕੇ ਕਹਿੰਦਾ ਚੱਲ ਲੱਗਾ ਤਾਂ ਹੈਗਾ, ਉਹ ਪੂਰਾ ਕਰਜ਼ਾ ਹੀ ਮਾਫ ਕਰ ਦਿੰਦਾ। ਕਹਿੰਦਾ ਚੱਲ, ਕਿਉਂਕਿ ਕਿਰਪਾਲੂ ਦਿਆਲੂ ਆ। ਹੁਣ ਅਸੀਂ ਕਿਸ਼ਤ ਮੋੜਾਂਗੇ ਹੀ ਨਹੀਂ ਤੇ ਇਦਾਂ ਹੀ ਝੂਠੀਆਂ ਸੱਚੀਆਂ ਤ੍ਰੈ ਗੁਣਾਂ 'ਚ ਬੇਨਤੀਆਂ ਕਰੀ ਜਾਵਾਂਗੇ ਵੀ ਸਾਡਾ ਕਰਜ਼ਾ ਮਾਫ ਕਰ ਦਿਓ, ਕਰਜ਼ਾ ਮਾਫ ਕਰ ਦਿਓ। ਇਦਾਂ ਮਾਫ ਨਹੀਂ ਹੋਣਾ। ਉਹਦੇ ਲਈ ਮਿਹਨਤ ਕਰਨੀ ਪੈਣੀ, ਕੋਸ਼ਿਸ਼ ਕਰਨੀ ਪੈਣੀ। ਸੋ ਕੋਸ਼ਿਸ਼ ਕਰੀਏ, ਘਾਲਣਾ ਘਾਲੀਏ। ਮਹਾਰਾਜ ਕਹਿੰਦੇ ਗੁਰਮੁਖ ਘਾਲੇ, ਗੁਰਮੁਖ ਖੱਟੇ, ਗੁਰਮੁਖ ਨਾਮ ਜਪਾਏ। ਕਹਿੰਦੇ ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਕਹਿੰਦੇ ਉਹਨਾਂ ਦੇ ਮੁਖ ਉਜਲੇ ਹੋ ਗਏ ਤੇ ਆਪ ਕਈਆਂ ਦੀ ਛੁੱਟੀ ਕਰਾ ਦਿੱਤੀ ਉਹਨਾਂ। ਇਸ ਕਰਕੇ ਆਪਾਂ ਵੀ ਅਗਰ ਚਾਹੁੰਦੇ ਸਾਡੇ ਮੁਖ ਉਜਲੇ ਹੋਣ ਤੇ ਨਾਮ ਨਾਲ ਜੁੜਨਾ ਕਰੀਏ। ਨਾਮ ਤੋਂ ਬਗੈਰ ਸੁੱਖ ਨਹੀਂ ਲੈ ਸਕਦੇ। ਜਿੰਨੀ ਦੇਰ ਤੱਕ ਨਾਮ ਨੂੰ ਨਹੀਂ ਬੁੱਝ ਲੈਂਦੇ, ਡੈਫੀਨਿਟਲੀ ਯਕੀਨੀ ਤੌਰ ਤੇ ਜੰਮਣ ਮਰਨ 'ਚ ਜਾਵਾਂਗੇ ਹੀ ਜਾਵਾਂਗੇ, ਕਿਉਂਕਿ ਸਾਧ ਬਚਨ ਅਟਲ ਲਾਧੇ, ਕਿਉਂਕਿ ਮਹਾਰਾਜ ਕਹਿੰਦੇ ਜਿਨੀ ਗੁਰਮੁਖ ਨਾਮ ਨਾ ਬੁੱਝਿਆ, ਮਰ ਜਨਮੈ ਆਵੈ ਜਾਏ, ਆਉਣ ਜਾਣ 'ਚ ਰਹੇਗਾ ਜਦ ਤੱਕ ਨਾਮ 'ਚ ਸਮਾ ਨਹੀਂ ਜਾਂਦੇ। ਹਾਂ, ਜਿਹੜਾ ਗੁਰਮੁਖ ਸਫ਼ਰ ਤੇ ਚੱਲਿਆ, ਮਾਲਕ ਰਿਆਇਤ ਜ਼ਰੂਰ ਦਿੰਦਾ।
ਬਹੁਤ ਰਿਆਇਤ ਦਿੰਦਾ। ਸਤੋਗੁਣੀ ਜੀਵ ਆ, ਉਹਨੂੰ ਮਾਲਕ ਮਨੁੱਖਾ ਜਾਮਾ ਬਖਸ਼ ਦੇਗਾ ਛੇਤੀ, ਚਾਹੇ ਤਰਸ ਕਰ ਲੇਗਾ। ਮੰਨ ਲਓ ਜੀਵ ਸਫ਼ਰ ਤੇ ਚੱਲਿਆ, ਵੇਖੋ ਹੁਣ ਦੇਵਲੋਕ ਦੀਆਂ ਰੂਹਾਂ ਉਹ ਭਗਤੀ ਵਾਲੀਆਂ ਹੀ ਆ, ਉਹ ਸਫ਼ਰ ਤੇ ਚੱਲੀਆਂ ਸੀ, ਸਮਾਂ ਖਤਮ ਹੋ ਗਿਆ ਤੇ ਉਹਨਾਂ ਨੂੰ ਦੇਵਲੋਕ 'ਚ ਰੱਖ ਲਿਆ ਗਿਆ। ਜਦ ਤੱਕ ਸਫ਼ਰ ਨੂੰ ਮੁਕਾ ਨਹੀਂ ਲੈਂਦੇ, ਮੰਜ਼ਿਲ ਨੂੰ ਮੁਕਾਉਣਾ ਰਹਿੰਦਾ। ਇਸ ਕਰਕੇ ਕੋਈ ਪਤਾ ਨਹੀਂ ਕਿਹਦਾ ਕਿਹੜਾ ਸਵਾਸ ਆਖਰੀ ਆ, ਤੇ ਸੁਚੇਤ ਹੋਈਏ, ਢਿੱਲ ਨਾ ਕਰੀਏ, ਅੱਜ ਕੱਲ੍ਹ ਤੇ ਗੱਲ ਨਾ ਪਾਈਏ, ਭਾਵ ਕਿ ਹੁਣ ਤੋਂ ਸ਼ੁਰੂ ਕਰੀਏ, ਹਨਾ। ਸੋ ਇਸ ਕਰਕੇ ਇੰਨੀਆਂ ਕੁ ਬੇਨਤੀਆਂ ਕਰਦੇ ਖਿਮਾ ਦੇ ਜਾਚਕ ਹਾਂ, ਭੁੱਲ ਚੁੱਕ ਦੀ ਮਾਫੀ, ਗੁਰੂ ਤੇ ਸੰਗਤ ਬਖਸ਼ਣ ਯੋਗ ਹੈ, ਸੋ ਬਖਸ਼ ਦੇਣਾ। ਜਦੋਂ ਮੂੰਹ ਜ਼ਬਾਨੀ ਗੁਰਬਾਣੀ ਦੀ ਵਿਚਾਰ ਕਰਦੇ ਹਾਂ, ਲਗਾ ਮਾਤਰਾ ਦੀ ਸ਼ਬਦ ਰਲਦੇ ਮਿਲਦੇ ਹੋਣ ਕਰਕੇ ਭੁੱਲ ਚੁੱਕ ਹੋ ਸਕਦੀ ਹੈ, ਸੋ ਬਖਸ਼ ਦੇਣਾ। ਬਹੁਤ ਬਹੁਤ ਧੰਨਵਾਦ ਰੱਬ ਰੂਪੀ ਸੰਗਤ ਦਾ, ਬਹੁਤ ਬਹੁਤ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਬੈਠੀ ਪੂਰਨ ਸਭਾ ਦਾ, ਤੇ ਬਹੁਤ ਬਹੁਤ ਧੰਨਵਾਦ ਅਕਾਲ ਪੁਰਖ ਪਰਿਪੂਰਨ ਪਰਮਾਤਮਾ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ। ਸੋ ਕਰੋ ਕਿਰਪਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।